ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਨਕੀਬ ਦੀ ਕੀ ਮਾਤਾ ਕੀ ਦੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਸਭ ਤੋਂ ਪਹਿਲਾਂ ਨਸ਼ਾ ਛਡਾਊ ਕੇਂਦਰ ਦਾ ਨੀਂਹ ਪੱਥਰ ਰੱਖਾਂਗੇ। ਹਰਪਾਲ ਸਿੰਘ ਚੀਮੇ ਨੇ ਆਖਿਆ ਸੀ ਵੀ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਆ। ਵੇਖੋ ਅੱਜ ਅੱਗ ਉਹਨੇ ਲਾਈ ਆ ਕਿ ਅਸੀਂ ਲਾਈ ਆ। ਇੱਕ ਮਹੀਨੇ 'ਚ ਸਾਡੇ ਪਿੰਡ 'ਚ ਚਾਰ ਮੁੰਡੇ ਮਰ ਗਏ। ਸਰਕਾਰ ਲਿਆਈ ਜਿਹੜੀ ਨਸ਼ਾ ਮੁਕਤ ਹੋਵੇ। ਇਹ ਆਪ ਸਰਕਾਰ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀ ਆ। ਰੋਜ਼ ਤੇ ਪਤਾ ਨਹੀਂ ਕਿੰਨੇ ਨੌਜਵਾਨ ਇਹਨਾਂ ਨੇ ਖਤਮ ਕਰਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਆਈ ਹੋਈ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਇੰਨੀਆਂ ਕਠਿਨਾਈਆਂ ਦਾ ਸਾਹਮਣਾ ਕਰਦੇ ਹੋਏ ਪ੍ਰਸ਼ਾਸਨ ਦੇ ਰੋਕਣ ਦੇ ਬਾਵਜੂਦ ਵੀ ਐਡਾ ਵੱਡਾ ਇਕੱਠ ਹੋਇਆ ਵਾ। ਇਕੱਠ ਵੇਖ ਕੇ ਇੰਨੀ ਮਨ ਨੂੰ ਖੁਸ਼ੀ ਹੋਈ ਆ ਕਿ ਭਾਈ ਸਾਹਿਬ ਭਾਵੇਂ ਅੰਦਰ ਆ ਤੇ ਫਿਰ ਵੀ ਸਾਰਾ ਪੰਜਾਬ ਭਾਈ ਸਾਹਿਬ ਦੇ ਮਗਰ ਆ। ਬਾਕੀ ਉਦਾਂ ਤੁਹਾਨੂੰ ਪਤਾ ਹੀ ਆ ਸਾਰੀ ਸੰਗਤ ਨੂੰ ਵੀ ਹਰਪਾਲ ਸਿੰਘ ਚੀਮੇ ਨੇ ਆਖਿਆ ਸੀ ਵੀ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਆ। ਵੇਖੋ ਅੱਜ ਅੱਗ ਉਹਨੇ ਲਾਈ ਆ ਕਿ ਅਸੀਂ ਲਾਈ ਆ। ਇੱਕ ਮਹੀਨੇ 'ਚ ਸਾਡੇ ਪਿੰਡ 'ਚ ਚਾਰ ਮੁੰਡੇ ਮਰ ਗਏ। ਜਿੱਦਣ ਭਾਈ ਸਾਹਿਬ ਇੱਥੇ ਸੀ ਉਦਣ ਇਹੋ ਜਿਹਾ ਕੋਈ ਸਭ ਮੁੰਡਿਆਂ ਨੇ ਅੰਮ੍ਰਿਤ ਛਕ ਕੇ ਤੇ ਗੁਰੂ ਦੇ ਲੜ ਲੱਗੇ ਸੀ। ਹੁਣ ਇੱਕ ਪਿੰਡ 'ਚ ਚਾਰ ਮਰੇ, ਸਾਰੇ ਪੰਜਾਬ 'ਚ ਕਿੰਨੇ ਰੋਜ਼ ਦੇ ਮਰਦੇ ਹੋਣਗੇ। ਇਸ ਕਰਕੇ ਸਾਰੀ ਸੰਗਤ ਨੂੰ ਆਪਾਂ ਨੂੰ ਜਾਗਣਾ ਚਾਹੀਦਾ ਵਾ ਵੀ ਆਪਾਂ ਇਹੋ ਜਿਹੀ ਸਰਕਾਰ ਲਿਆਏ ਜਿਹੜੀ ਨਸ਼ਾ ਮੁਕਤ ਹੋਵੇ। ਇਹ ਆਪ ਸਰਕਾਰ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀ ਆ। ਰੋਜ਼ ਤੇ ਪਤਾ ਨਹੀਂ ਕਿੰਨੇ ਨੌਜਵਾਨ ਇਹਨਾਂ ਨੇ ਖਤਮ ਕਰਤੇ ਆ। ਸਾਨੂੰ ਭਾਈ ਸਾਹਿਬ ਦੀ ਜੇ ਐਮਪੀ ਫੰਡ ਚੋਂ ਕੋਈ ਵੀ ਜਿਹੜਾ ਉਹਦਾ ਫੰਡ ਰਿਲੀਜ਼ ਹੁੰਦਾ ਤਾਂ ਅਸੀਂ ਸਭ ਤੋਂ ਪਹਿਲਾਂ ਨਸ਼ਾ ਛਡਾਊ ਕੇਂਦਰ ਦਾ ਨੀਂਹ ਪੱਥਰ ਰੱਖਾਂਗੇ। ਸਭ ਤੋਂ ਪਹਿਲਾਂ ਅਸੀਂ ਪੰਜਾਬ ਦੀ ਨੌਜਵਾਨੀ ਬਚਾਉਣ ਦਾ ਕੰਮ ਕਰਾਂਗੇ। ਬਾਕੀ ਸਾਰੀ ਸੰਗਤ ਦਾ ਮੈਂ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਨਕੀਬ ਦੀ ਕੀ ਮਾਤਾ ਕੀ ਦੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਐਮਪੀ ਅੰਮ੍ਰਿਤਪਾਲ ਦੀ ਮਾਤਾ ਨਾਲ ਬਹਿਸਬਾਜ਼ੀ ਕਰਦਾ SP ਹਰਪਾਲ ਸਿੰਘ, ਕਹਿੰਦਾ ਤੇਰੇ ਮੁੰਡੇ ਨੇ ਸਾਰੇ ਪੰਜਾਬ 'ਚ ਅੱਗ ਲਾਤੀ। ਆਪਣੇ ਕਮੈਂਟ ਜ਼ਰੂਰ ਲਿਖੋ।